ਖਹਿਰੇ ਵਰਗੇ ਜਿਹੜੇ ਕਹਿੰਦੇ ਆ ਕਿ ਅਸੀਂ ਪੰਥ ਦੀ ਗੱਲ ਕਰਦੇ ਆ, ਅੱਜ ਪੰਥ ਦੇ ਉਲਟੋ ਚੋਣਾਂ ਲੜ ਰਹੇ ਆ। ਪਰ ਇਹ ਗੱਲਾਂ ਸਾਡੀਆਂ ਸਰਕਾਰਾਂ ਤੋਂ ਬਰਦਾਸ਼ਤ ਨਹੀਂ ਹੋਈਆਂ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਉੱਪਰ ਐਨਐਸਏ ਲਾ ਕੇ ਡਿਬਰੂਗੜ੍ਹ ਭੇਜਤਾ। ਜਿਹੜਾ ਬੰਦਾ ਉਹਨਾਂ ਦੀ ਗੱਲ ਕਰਦਾ, ਉਹਦੇ ਚੈਨਲ ਬੰਦ ਕਰਤੇ। ਵੀਡੀਓ ਮੇਰੀ ਆਪਦੇ ਫੋਨਾਂ ਦੇ ਵਿੱਚ ਸੇਵ ਕਰਕੇ ਰੱਖ ਲਿਓ, ਇਹ ਦੋਹੇ ਜਾਣੇ ਪਛਤਾਉਣਗੇ। ਜਿੰਨੇ ਵੀ ਜਰਨੈਲ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਵਿਰੋਧ ਦੇ ਵਿੱਚ ਖੜੇ ਨੇ, ਇਹ ਪਛਤਾਉਣਗੇ। ਇਸ ਨਗਰ ਦੀ ਸੱਥ ਦੇ ਵਿੱਚ ਇਕੱਠੀ ਹੋਈ ਸਾਰੀ ਸੰਗਤ, ਗੱਜ ਵੱਜ ਕੇ ਬੁਲਾਈਏ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਨਾਲ ਦੋ ਚਾਰ ਗੱਲਾਂ ਸਾਂਝੀਆਂ ਕਰਨੀਆਂ ਨੇ ਤੇ ਬੱਚਿਆਂ ਦੇ ਅੱਗੇ ਵੀ ਮੈਂ ਬੇਨਤੀ ਕਰਦਾ, ਇੱਕ ਮੈਂ ਤੁਹਾਨੂੰ ਛੋਟੀ ਜਿਹੀ ਕਹਾਣੀ ਸੁਣਾਉਂਗਾ, ਮੇਰਾ ਵੀਰ ਬਣ ਕੇ ਓਨਾ ਟਾਈਮ ਚੁੱਪ ਦਾ ਦਾਨ ਜ਼ਰੂਰ ਬਖਸ਼ਿਓ। ਪਹਿਲੀ ਗੱਲ ਮੈਂ ਤੁਹਾਡੇ ਨਾਲ ਸਾਂਝੀ ਇਹ ਕਰਨੀ ਆ ਕਿ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਅਫਵਾਹਾਂ ਫੈਲਾਈਆਂ ਜਾ ਰਹੀਆਂ ਚੈਨਲਾਂ ਦੇ ਉੱਪਰ, ਕਿਉਂਕਿ ਵਿਰੋਧੀ ਪਾਰਟੀਆਂ ਨੂੰ ਹੋਰ ਤਾਂ ਕੋਈ ਗੱਲ ਸੁੱਝਦੀ ਨਹੀਂ, ਕਿਉਂਕਿ ਇਹ ਇੱਕੋ ਇੱਕ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਤੇ ਸਾਡੇ ਕੋਲ ਇੱਕੋ ਇੱਕੋ ਜਰਨੈਲ ਆ ਸਰਦਾਰ ਸਿਮਰਨਜੀਤ ਸਿੰਘ ਮਾਨ, ਜਿਨ੍ਹਾਂ ਦੇ ਉੱਪਰ ਕੋਈ ਦਾਗ ਨਹੀਂ ਹੈਗਾ। ਬਾਕੀ ਲੀਡਰਾਂ ਦੀ ਜੇ ਆਪਾਂ ਗੱਲ ਕਰੀਏ ਜਾਂ ਬਾਕੀ ਪਾਰਟੀਆਂ ਦੀ ਗੱਲ ਕਰੀਏ, ਗਿਣਤੀ ਮੁੱਕ ਜਾਂਦੀ ਆ ਪਰ ਦਾਗ ਨਹੀਂ ਮੁੱਕਦੇ। ਇੰਨੇ ਦਾਗ ਆ ਉਹਨਾਂ ਲੀਡਰਾਂ ਦੇ ਉੱਪਰ, ਇੰਨੇ ਦਾਗ ਆ ਉਹਨਾਂ ਪਾਰਟੀਆਂ ਦੇ ਉੱਪਰ। ਹੋਰ ਤਾਂ ਕੋਈ ਗੱਲ ਉਹਨਾਂ ਨੂੰ ਮਿਲੀ ਨਹੀਂ, ਬਿਨਾਂ ਕਾਰਨ ਜਾਣੇ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਪਰ ਗੱਲਾਂ ਕਰਨੀਆਂ ਸ਼ੁਰੂ ਕਰਤੀਆਂ, ਚੈਨਲਾਂ ਦੇ ਉੱਪਰ ਗੱਲਾਂ ਕਰਨੀਆਂ ਸ਼ੁਰੂ ਕਰਤੀਆਂ ਕਿ ਖਡੂਰ ਸਾਹਿਬ ਤੋਂ ਹਰਪਾਲ ਸਿੰਘ ਬਲੇਰ ਜੀ ਨੇ ਆਪਦੇ ਕਾਗਜ਼ ਭਰਤੇ। ਉਹ ਭਰਾਵੋ, ਜਿਹੜੇ ਕਾਗਜ਼ ਹਰਪਾਲ ਸਿੰਘ ਬਲੇਰ ਜੀ ਨੇ ਭਰੇ ਨੇ, ਉਹ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਵਿਰੋਧ ਦੇ ਵਿੱਚ ਨਹੀਂ ਭਰੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਨਾਲ ਆ ਤੇ ਉਹਨਾਂ ਦੀ ਪਿੱਠ ਦੇ ਉੱਪਰ ਖੜੀ ਆ। ਕਾਗਜ਼ ਇਸ ਕਰਕੇ ਭਰੇ ਗਏ ਸੀ ਕਿ ਜੇ ਕਿਤੇ ਅੱਗੇ ਜਾ ਕੇ ਇਹ ਕੋਈ ਚਾਲ ਚੱਲਦੇ ਆ ਜਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਪੇਪਰ ਪਾਸ ਨਹੀਂ ਕਰਦੇ, ਤਾਂ ਅਸੀਂ ਬਾਕੀ ਪਾਰਟੀਆਂ ਦੇ ਲਈ ਮੈਦਾਨ ਖੁੱਲ੍ਹਾ ਨਹੀਂ ਛੱਡਾਂਗੇ।
ਆ ਜਿਹੜੇ ਬਾਕੀ ਪਾਰਟੀਆਂ ਵਾਲੇ ਆ, ਤੁਹਾਨੂੰ ਪਤਾ ਹੀ ਆ ਇਹਨਾਂ ਨੇ ਕੀ ਰੰਗ ਲਾਏ ਆ। ਸੋ ਇਹਨਾਂ ਨੂੰ ਟੱਕਰ ਦੇਣ ਦੇ ਲਈ ਉਹਨਾਂ ਨੇ ਕਾਗਜ਼ ਭਰੇ ਸੀ ਤੇ ਤੁਹਾਡੇ ਸਾਰਿਆਂ ਦੇ ਲਈ ਖੁਸ਼ਖਬਰੀ ਇਹ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਜੋ ਪੇਪਰ ਆ ਉਹ ਪਾਸ ਹੋ ਚੁੱਕੇ ਆ ਤੇ ਹੁਣ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਨਾਲ ਆ ਤੇ ਫੁੱਲ ਸਪੋਰਟ ਆ। ਤੇ ਪ੍ਰਮਾਤਮਾ ਦੇ ਅੱਗੇ ਇਹੀ ਅਰਦਾਸ ਕਰਦੇ ਆ ਕਿ ਰਿਕਾਰਡ ਤੋੜ ਵੋਟਾਂ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਖਡੂਰ ਸਾਹਿਬ ਤੋਂ ਜਿੱਤਣਗੇ।
ਬੋਲੇ ਸੋ ਨਿਹਾਲ।
ਤੇ ਇੱਥੋਂ ਸਾਬਤ ਹੋ ਜਾਂਦਾ ਕਿ ਇਹ ਜੋ ਪਾਰਟੀ ਆ, ਇਹ ਪੰਥ ਦੇ ਨਾਲ ਖੜਨ ਵਾਲੀ ਪਾਰਟੀ ਆ। ਜੋ ਨੌਜਵਾਨ ਪੰਥ ਦੀ ਗੱਲ ਕਰਦਾ ਉਹਨਾਂ ਦੇ ਨਾਲ ਖੜਨ ਵਾਲੀ ਪਾਰਟੀ ਆ। ਤੇ ਉਧਰ ਦੂਜੇ ਪਾਸੇ ਜੋ ਆਪਦੇ ਆਪ ਨੂੰ ਵੱਡੇ ਪੰਥਕ ਕਹਾਉਂਦੇ ਆ, ਵਿਰਸਾ ਸਿੰਘ ਵਲਟੋਹਾ, ਉਹ ਹੁਣ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਉੱਪਰ ਤੰਜ ਕਸਣ ਤੇ ਲੱਗੇ ਹੋਏ ਆ ਤੇ ਉਧਰ ਖਡੂਰ ਸਾਹਿਬ ਵਾਲਿਆਂ ਨੂੰ ਆਖ ਰਹੇ ਆ ਕਿ ਮੇਰੀ ਵੀ ਕੁਰਬਾਨੀ ਆ, ਪੰਥ ਨੂੰ ਵੋਟਾਂ ਪਾਓ, ਅਸੀਂ ਐਂ ਕਰ ਦਾਂਗੇ, ਉਹ ਕਰ ਦਾਂਗੇ। ਮੈਂ ਖਡੂਰ ਸਾਹਿਬ ਵਾਲਿਆਂ ਨੂੰ ਇੱਕੋ ਗੱਲ ਕਹਿਣਾ ਕਿ ਜਦੋਂ ਇਹ ਤੁਹਾਡੇ ਪਿੰਡ ਦੀਆਂ ਸੱਥਾਂ ਦੇ ਵਿੱਚ ਆਉਂਦੇ ਆ, ਇਹਨਾਂ ਨੂੰ ਸਵਾਲ ਕਰੋ ਵੀ ਤੈਨੂੰ ਦੋ ਵਾਰ ਅਸੀਂ ਜਿਤਾਇਆ, ਉਦੋਂ ਤੁਸੀਂ ਕੀ ਰੰਗ ਲਾਇਆ ਭਾਈ? ਉਦੋਂ ਤੁਸੀਂ ਸਿਰਫ ਆਪਦੀ ਕੁਰਸੀ ਦੀ ਖਾਤਰ ਸੋਚਿਆ, ਸਿਰਫ ਤੁਸੀਂ ਆਪਦੀਆਂ ਜ਼ਮੀਨਾਂ ਜਾਇਦਾਦਾਂ ਬਣਾਈਆਂ। ਜਦੋਂ ਤੁਹਾਨੂੰ ਸੱਤਾ ਦੇ ਵਿੱਚ ਲਿਆਂਦਾ ਸੀ ਉਦੋਂ ਤੁਸੀਂ ਕੀ ਨਹੀਂ ਕਰ ਸਕਦੇ ਸੀ ਪੰਥ ਲਈ? ਉਦੋਂ ਤੁਹਾਨੂੰ ਮੌਕਾ ਦਿੱਤਾ ਸੀ, ਪਰ ਤੁਸੀਂ ਆਪਣੀ ਆਸਾਂ ਦੇ ਉੱਪਰ ਖਰੇ ਉਤਰੇ। ਤੇ ਐਤਕੀ ਤੁਸੀਂ ਕਿਹੜੇ ਮੂੰਹ ਦੇ ਨਾਲ ਵੋਟਾਂ ਮੰਗ ਰਹੇ ਹੋ? ਤੇ ਮੈਂ ਬੇਨਤੀ ਕਰਦਾ ਕਿ ਜਦੋਂ ਵਿਰਸਾ ਸਿੰਘ ਵਲਟੋਹਾ ਵਰਗੇ ਆਉਂਦੇ ਆ ਨਾ, ਇਹਨਾਂ ਦੇ ਨਾਲ ਜ਼ਬਾਨ ਵੀ ਨਾ ਲੜਾਇਓ, ਬਸ ਦੋਹੇ ਹੱਥ ਖੜੇ ਕਰ ਦਿਓ, ਇਹ ਆਪੇ ਸਮਝ ਜੂ। ਸਮਝਦਾਰ ਨੂੰ ਇਸ਼ਾਰਾ ਕਾਫੀ ਹੁੰਦਾ। ਮੈਂ ਇੱਕ ਗੱਲ ਸੁਣੀ, ਜਿਵੇਂ ਬੱਚਿਓ ਮੈਂ ਤੁਹਾਨੂੰ ਕਹਿੰਦਾ ਸੀ ਕਹਾਣੀ ਸੁਣਾਉਂਗਾ, ਗੱਲ ਸ਼ਾਇਦ ਤੁਹਾਨੂੰ ਸਮਝ ਆਵੇ ਚਾਹੇ ਨਾ ਆਵੇ, ਜੇ ਨਾ ਆਈ ਤੁਹਾਡੇ ਘਰ ਦੇ ਤੁਹਾਨੂੰ ਸਮਝਾ ਦੇਣਗੇ। ਇੱਕ ਜਮਾਤ ਦੇ ਵਿੱਚ ਨਾ ਜਵਾਕ ਆਪਦਾ ਹੋਮਵਰਕ ਨਹੀਂ ਕਰਕੇ ਆਇਆ। ਮੈਡਮ ਨੇ ਜਵਾਕ ਨੂੰ ਕਿਹਾ, ਕਹਿੰਦੀ ਤੂੰ ਹੋਮਵਰਕ ਨਹੀਂ ਕਰਕੇ ਆਇਆ, ਚੱਲ ਆਪਦੀ ਸੀਟ ਦੇ ਉੱਪਰ ਖੜਾ ਹੋ ਤੇ ਆਪਦੀਆਂ ਬਾਹਾਂ ਖੜੀਆਂ ਕਰ। ਜਵਾਕ ਕਹਿੰਦਾ ਮੈਡਮ ਜੀ ਮਿੰਨਤਾਂ ਵਾਲੀ ਗੱਲ ਹੀ ਆ, ਦੋ ਚਪੇੜਾਂ ਚਾਹੇ ਵੱਧ ਮਾਰ ਦੋ, ਪਰ ਮੈਂ ਬਾਹਾਂ ਖੜੀਆਂ ਨਹੀਂ ਕਰਨੀਆਂ। ਕਹਿੰਦਾ ਜਦੋਂ ਮੈਂ ਬਾਹਾਂ ਖੜੀਆਂ ਕਰਦਾ, ਨਾਲ ਦੇ ਜਵਾਕ ਮੈਨੂੰ ਵਿਰਸਾ ਸਿੰਘ ਵਲਟੋਹਾ, ਵਿਰਸਾ ਸਿੰਘ ਵਲਟੋਹਾ ਕਹਿਣ ਲੱਗ ਜਾਂਦੇ ਆ।
ਆਹ ਹਾਲਾਤ ਹੋਏ ਪਏ ਆ, ਜਵਾਕ ਵੀ ਲਾਹਣਤਾਂ ਪਾਉਂਦੇ ਆ, ਜਵਾਕ ਵੀ ਜਮਾਤਾਂ ਦੇ ਵਿੱਚ ਮੈਡਮਾਂ ਨੂੰ ਕਹਿਣ ਲੱਗੇ ਵੀ ਬਾਹਾਂ ਖੜੀਆਂ ਨਹੀਂ ਕਰਨੀਆਂ, ਚਪੇੜਾਂ ਚਾਰ ਵੱਧ ਮਾਰ ਦੋ। ਤੇ ਉਹਨਾਂ ਨੂੰ ਹਜੇ ਵੀ ਸ਼ਰਮ ਨਹੀਂ, ਹਜੇ ਵੀ ਪੰਥ ਦੇ ਨਾਲ ਭਿੜਦੇ ਆ। ਉਹ ਨੌਜਵਾਨ ਦੇ ਵਿਰੁੱਧ ਖੜੇ ਆ ਜਿਹਨੇ ਸਾਰਾ ਪੰਜਾਬ ਜਗਾਤਾ। ਬਾਈ ਦੀਪ ਸਿੱਧੂ ਕਹਿੰਦਾ ਹੁੰਦਾ ਸੀ ਕਿ ਸਾਡੇ ਨੌਜਵਾਨ ਜੇ ਅੱਜ ਬੈਠੇ ਆ ਨਾ, ਥੋੜਾ ਜਿਹਾ ਜੇ ਕੋਈ ਹਲੂਣਾ ਮਾਰਨ ਵਾਲਾ ਜਰਨੈਲ ਆ ਗਿਆ, ਦੇਖਿਓ ਕਿਵੇਂ ਟੁੱਟ ਟੁੱਟ ਕੇ ਪੈਂਦੇ, ਦੇਖਿਓ ਕਿਵੇਂ ਗਲਤ ਰਾਹਾਂ ਨੂੰ ਛੱਡ ਕੇ ਸਹੀ ਰਾਹਾਂ ਦੇ ਉੱਪਰ ਆਉਂਦੇ, ਤੇ ਆ ਵੀ ਰਹੇ ਸੀ। ਮੈਂ ਆਪ ਇਹ ਗੱਲਾਂ ਕਹਿਣਾ ਕਿ ਅਸੀਂ ਵੀ ਬਾਈ ਦੀਪ ਸਿੱਧੂ ਦੇ ਜਗਾਏ ਹੋਏ ਦੀਵੇ ਆ। ਬਾਈ ਦੀਪ ਸਿੱਧੂ ਤੋਂ ਪ੍ਰਭਾਵਿਤ ਹੋ ਕੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਆਏ ਤੇ ਬਾਈ ਦੀਪ ਸਿੱਧੂ ਜਰਨੈਲ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਤੋਂ ਪ੍ਰਭਾਵਿਤ ਹੋਇਆ। ਤੇ ਅੱਗੇ ਸਾਡੇ ਨੌਜਵਾਨ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਸੁਣ ਕੇ ਨਸ਼ਿਆਂ ਨੂੰ ਛੱਡ ਕੇ ਗੁਰੂ ਵਾਲੇ ਪਾਸੇ ਆ ਗਏ ਸੀ। ਪਰ ਇਹ ਗੱਲਾਂ ਸਾਡੀਆਂ ਸਰਕਾਰਾਂ ਤੋਂ ਬਰਦਾਸ਼ਤ ਨਹੀਂ ਹੋਈਆਂ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਉੱਪਰ ਐਨ ਐਸ ਏ ਲਾ ਕੇ ਡਿਬਰੂਗੜ੍ਹ ਭੇਜਤਾ। ਜਿਹੜਾ ਬੰਦਾ ਉਹਨਾਂ ਦੀ ਗੱਲ ਕਰਦਾ ਉਹਦੇ ਚੈਨਲ ਬੰਦ ਕਰਤੇ ਜਾਂ ਉਹਦੇ ਤੇ ਪਰਚੇ ਪਾਤੇ। ਤੇ ਦੂਜੇ ਪਾਸੇ ਵਿਰਸਾ ਸਿੰਘ ਵਲਟੋਹਾ ਜੀ ਨੂੰ ਮੈਂ ਇੱਕ ਗੱਲ ਕਹਿਣਾ ਵੀ ਖਡੂਰ ਸਾਹਿਬ ਵਾਲੇ ਅੱਜ ਇਹ ਗੱਲਾਂ ਕਹਿੰਦੇ ਆ ਵੀ ਬੀਬੀ ਖਾਲੜਾ ਜੀ ਨੂੰ ਹਰਾ ਕੇ ਜਿਹੜਾ ਅਸੀਂ ਕਲੰਕ ਆਪਦੇ ਮੱਥੇ ਤੇ ਮੜ੍ਹ ਲਿਆ, ਉਹ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਜਿਤਾ ਕੇ ਧੋਣਾ। ਪਰ ਵਿਰਸਾ ਸਿੰਘ ਵਲਟੋਹਾ ਨੇ ਜਿਹੜਾ ਕਲੰਕ ਆਪਦੇ ਮੱਥੇ ਤੇ ਹੁਣ ਮੜ੍ਹ ਲਿਆ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਵਿਰੁੱਧ ਚੋਣ ਲੜਨ ਦਾ ਫੈਸਲਾ ਲੈ ਕੇ ਉਹ ਪਰਮਾਤਮਾ ਦੀ ਕਚਹਿਰੀ ਦੇ ਵਿੱਚ ਜਾ ਕੇ ਕੀ ਜਵਾਬ ਦੇਣਗੇ? ਤੇ ਦੂਸਰੇ ਪਾਸੇ ਸਰਦਾਰ ਸੁਖਪਾਲ ਸਿੰਘ ਖਹਿਰਾ ਇਹ ਕਹਿੰਦਾ ਕਿ ਮੈਂ ਪੰਥ ਦੀ ਗੱਲ ਕਰਦਾ। ਭਰਾਵੋ, ਸੁਖਪਾਲ ਸਿੰਘ ਖਹਿਰੇ ਦੇ ਘਰੇ ਜਦੋਂ ਪੁਲਿਸ ਆਈ ਸੀ ਨਾ, ਸਭ ਤੋਂ ਪਹਿਲਾਂ ਖਹਿਰੇ ਦੇ ਹੱਕ ਦੇ ਵਿੱਚ ਜੇ ਕਿਸੇ ਨੇ ਆਵਾਜ਼ ਬੁਲੰਦ ਕੀਤੀ, ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਕੀਤੀ। ਤੇ ਅੱਜ ਖਹਿਰਾ ਭੁੱਲਿਆ ਫਿਰਦਾ, ਤੇ ਅੱਜ ਖਹਿਰਾ ਉਹੀ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੂੰ ਬੀਜੇਪੀ ਦਾ ਬੰਦਾ ਦੱਸਦਾ। ਤੇ ਹੁਣ ਖਹਿਰੇ ਤੇ ਮੀਤ ਹੇਅਰ ਨੂੰ ਵੀ ਮੈਂ ਗੱਲ ਕਹਿਣੀ ਚਾਹਣਾ, ਅੱਜ ਤੁਹਾਡੇ ਪਿੰਡ ਦੀ ਸੱਥ ਦੇ ਵਿੱਚ ਮੈਂ ਖੜ ਕੇ ਇਹ ਗੱਲ ਕਹਿਣਾ, ਨੋਟ ਕਰ ਲਿਓ, ਇਹ ਵੀਡੀਓ ਮੇਰੀ ਆਪਦੇ ਫੋਨਾਂ ਦੇ ਵਿੱਚ ਸੇਵ ਕਰਕੇ ਰੱਖ ਲਿਓ।
ਇਹ ਦੋਹੇ ਜਾਣੇ ਪਛਤਾਉਣਗੇ। ਜਿੰਨੇ ਵੀ ਜਰਨੈਲ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਵਿਰੋਧ ਦੇ ਵਿੱਚ ਖੜੇ ਨੇ, ਇਹ ਪਛਤਾਉਣਗੇ। ਜਿਹੜਾ ਕਲੰਕ ਇਹਨਾਂ ਨੇ ਆਪਦੇ ਮੱਥੇ ਤੇ ਮੜ੍ਹ ਲਿਆ, ਇਹ ਕਦੇ ਨਹੀਂ ਧੋਤਾ ਜਾਣਾ, ਕਿਉਂਕਿ ਕੱਪੜੇ ਤੇ ਪਏ ਦਾਗ ਤਾਂ ਧੋਤੇ ਜਾਂਦੇ ਆ, ਪਰ ਕਿਰਦਾਰਾਂ ਤੇ ਪਏ ਦਾਗ ਨਹੀਂ ਧੋਤੇ ਜਾਂਦੇ। ਤੇ ਐਤਕੀ ਸੰਗਰੂਰ ਵਾਲਿਓ, ਫੈਸਲਾ ਤੁਸੀਂ ਕਰਨਾ ਕਿ ਵੋਟਾਂ ਕਿਰਦਾਰਾਂ ਨੂੰ ਪਾਉਣੀਆਂ ਨੇ ਜਾਂ ਮਕਾਰਾਂ ਨੂੰ ਪਾਉਣੀਆਂ ਨੇ। ਖਹਿਰੇ ਵਰਗੇ ਜਿਹੜੇ ਕਹਿੰਦੇ ਆ ਕਿ ਅਸੀਂ ਪੰਥ ਦੀ ਗੱਲ ਕਰਦੇ ਆ, ਅੱਜ ਪੰਥ ਦੇ ਉਲਟੋ ਚੋਣਾਂ ਲੜ ਰਹੇ ਆ। ਤੁਸੀਂ ਭੁੱਲ ਗਏ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਕੁਰਬਾਨੀ ਨੂੰ? ਮੈਂ ਕਹਿਣਾ ਇਹਨਾਂ ਦੀ ਜੁਰਤ ਕਿਵੇਂ ਪਈ ਆ, ਇਹਨਾਂ ਨੂੰ ਭੋਰਾ ਸ਼ਰਮ ਨਹੀਂ ਆਈ ਇਹਨਾਂ ਨੂੰ ਵੀ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਕੀ ਜਵਾਬ ਦੇਵਾਂਗੇ ਕਿ ਅਸੀਂ ਆਪਦੀ ਕੌਮ ਦੇ ਜਰਨੈਲਾਂ ਦੇ ਖਿਲਾਫ ਚੋਣਾਂ ਲੜੀਆਂ, ਉਹਨਾਂ ਨੂੰ ਹਰਾਉਣ ਦੇ ਲਈ ਸਾਜ਼ਿਸ਼ਾਂ ਘੜੀਆਂ। ਕੀ ਜਵਾਬ ਦੇਣਗੇ ਇਹ? ਸੰਗਰੂਰ ਵਾਲਿਓ, ਅੱਜ ਤੁਸੀਂ ਠੋਕ ਕੇ ਕਹਿਣੇ ਹੋ ਕਿ ਸੰਗਰੂਰ ਵਾਲੇ ਪਾਸਾ ਪਲਟ ਦਿੰਦੇ ਆ। ਤੁਸੀਂ ਸੰਗਰੂਰ ਵਾਲਿਓ ਅੱਜ ਇਹ ਗੱਲ ਠੋਕ ਕੇ ਕਹਿਣੇ ਹੋ ਕਿ ਸੰਗਰੂਰ ਵਾਲੇ ਜੜ੍ਹਾਂ ਪੱਟ ਕੇ ਰੱਖ ਦਿੰਦੇ ਆ, ਪਰ ਖਡੂਰ ਸਾਹਿਬ ਵਾਲਿਆਂ ਦਾ ਤੁਸੀਂ ਹਾਲ ਦੇਖ ਲਓ, ਕਿਵੇਂ ਉਹ ਭੱਜੇ ਫਿਰਦੇ ਆ। ਜੋ ਉਹਨਾਂ ਨੇ ਕਲੰਕ, ਜੋ ਦਾਗ ਮੜ੍ਹ ਲਿਆ ਸੀ ਬੀਬੀ ਖਾਲੜਾ ਜੀ ਨੂੰ ਹਰਾ ਕੇ ਆਪਦੇ ਮੱਥੇ ਤੇ, ਉਹਨੂੰ ਧੋਣ ਦੇ ਲਈ ਪੱਬਾਂ ਭਾਰ ਹੋਏ ਫਿਰਦੇ ਆ। ਤੇ ਜਿੱਤ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੀ ਖਡੂਰ ਸਾਹਿਬ ਤੋਂ ਪੱਕੀ ਆ। ਤੇ ਮੈਂ ਇਹ ਗੱਲ ਤੁਹਾਨੂੰ ਇਸ ਕਰਕੇ ਕਹਿ ਰਿਹਾ, ਸੰਗਰੂਰ ਵਾਲਿਓ, ਕਿਤੇ ਤੁਸੀਂ ਆਪਦੇ ਮੱਥੇ ਤੇ ਦਾਗ ਨਾ ਮੜ੍ਹ ਲਿਓ। ਬਾਈ ਦੀਪ ਸਿੱਧੂ ਕਹਿੰਦਾ ਹੁੰਦਾ ਸੀ ਕਿ ਪੰਥ ਦਾ ਮਿਹਣਾ ਨਾ ਲੈ ਲਿਓ, ਇਹ ਮਿਹਣਾ ਸਦੀਆਂ ਤੱਕ ਸਾਥ ਨਹੀਂ ਛੱਡਦਾ। ਤੇ ਅੱਜ ਮੈਂ ਤੁਹਾਨੂੰ ਕਹਿਣਾ ਸੰਗਰੂਰ ਵਾਲਿਓ, ਤੁਸੀਂ ਪੰਥ ਦਾ ਮਿਹਣਾ ਨਾ ਲੈ ਲਿਓ, ਇਹ ਦਾਗ ਮੱਥੇ ਤੇ ਨਾ ਮੜ੍ਹ ਲਿਓ। ਸੋ ਇਸ ਕਰਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੂੰ ਵੋਟਾਂ ਪਾ ਕੇ ਪਾਰਲੀਮੈਂਟ ਦੀਆਂ ਪੌੜੀਆਂ ਚਾੜ੍ਹੋ। ਤੇ ਇੱਕ ਗੱਲ ਮੈਂ ਹੋਰ ਕਹਿਣਾ, ਖਹਿਰੇ ਵਰਗੇ ਕਿਸੇ ਦੇ ਸਕੇ ਨਹੀਂ ਹੋ ਸਕਦੇ। ਜਿਹੜੇ ਬੰਦੇ ਆਪਦੀ ਕੌਮ ਦੇ ਸਕੇ ਨਹੀਂ ਹੋਏ, ਪੰਥ ਦੇ ਸਕੇ ਨਹੀਂ ਹੋਏ, ਜਿਹੜੇ ਜਰਨੈਲ ਨੇ ਉਹਨਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ ਉਹਦੇ ਸਕੇ ਨਹੀਂ ਹੋਏ, ਉਹ ਤੁਹਾਡੇ ਸਕੇ ਕਿੱਥੋਂ ਹੋ ਜਾਣਗੇ? ਮੈਨੂੰ ਦੱਸ ਦਿਓ ਤੁਸੀਂ। ਹੋ ਜਾਣਗੇ ਸਕੇ ਉਹ ਤੁਹਾਡੇ? ਆ ਝਾੜੂ ਚੱਪਿਆਂ ਵਾਲੇ ਮੀਤ ਹੇਅਰ ਵਰਗੇ, ਕਿੰਨੀ ਕੁ ਉਮਰ ਆ ਉਹਨਾਂ ਦੀ? ਮੀਤ ਹੇਅਰ ਨੂੰ ਮੈਂ ਪੁੱਛਣਾ ਚਾਹਣਾ, ਅਠਾਈ ਤੀਹ ਸਾਲ ਉਮਰ ਹੋਣੀ ਆ, ਵੀ ਤੂੰ ਮਾੜਾ ਮੋਟਾ ਸੋਚ, ਤੂੰ ਕਿਹਦੇ ਵਿਰੁੱਧ ਲੜ ਰਿਹਾ? ਮੀਤ ਹੇਅਰ ਨੂੰ ਕਹਿਣਾ, ਚਾਹੇ ਮੇਰੀਆਂ ਗੱਲਾਂ ਤੈਨੂੰ ਬੁਰੀਆਂ ਲੱਗਣਗੀਆਂ, ਸੁਖਪਾਲ ਖਹਿਰਾ ਤੇ ਮੀਤ ਹੇਅਰ ਰੱਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਰਾਤ ਨੂੰ ਸੌਣ ਤੋਂ ਪਹਿਲਾਂ ਜ਼ਰੂਰ ਸੋਚਣ ਦੋਨੇ ਜਾਣੇ ਕਿ ਅਸੀਂ ਪੰਥ ਦੇ ਨਾਲ ਮੱਥਾ ਲਾ ਰਹੇ ਹਾਂ, ਅਸੀਂ ਉਸ ਜਰਨੈਲ ਦੇ ਵਿਰੁੱਧ ਲੜ ਰਹੇ ਹਾਂ ਜਿਹਨੇ ਆਪਦੀ ਜ਼ਿੰਦਗੀ ਦਾਅ ਤੇ ਲਾਤੀ, ਸਾਡੀ ਖਾਤਰ ਸਾਰਾ ਕੁਝ ਦਾਅ ਤੇ ਲਾਤਾ, ਜਿਹਨੇ ਇੰਨਾ ਤਸ਼ੱਦਦ ਆਪਦੇ ਪਿੰਡੇ ਦੇ ਉੱਪਰ ਝੱਲ ਲਿਆ ਸੀ, ਉਹਦੇ ਵਿਰੁੱਧ ਲੜ ਰਹੇ ਹਾਂ। ਜਰਾ ਸੋਚਿਓ ਖਹਿਰਾ ਸਾਹਿਬ, ਜਰਾ ਸੋਚਿਓ ਸੌਣ ਤੋਂ ਪਹਿਲਾਂ ਮੀਤ ਹੇਅਰ ਸਾਹਿਬ, ਸ਼ਾਇਦ ਪਰਮਾਤਮਾ ਦੀ ਮਿਹਰ ਹੋ ਜੇ, ਤੁਹਾਨੂੰ ਮਾੜੀ ਮੋਟੀ ਅਕਲ ਆ ਜੇ। ਤੇ ਮੈਂ ਪਰਮਾਤਮਾ ਦੇ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਇਹੋ ਜਿਹੇ ਲੀਡਰਾਂ ਨੂੰ ਸੁਮੱਤ ਜ਼ਰੂਰ ਬਖਸ਼ੀ। ਗਲਤੀਆਂ ਹਰੇਕ ਇਨਸਾਨ ਕਰਦਾ ਆਪਦੀ ਜ਼ਿੰਦਗੀ ਦੇ ਵਿੱਚ। ਮੈਂ ਕਹਿਣਾ ਮੇਰੇ ਤੋਂ ਵੱਡਾ ਕੋਈ ਪਾਪੀ ਨਹੀਂ ਹੋਣਾ, ਮੈਂ ਬਥੇਰੀਆਂ ਗਲਤੀਆਂ ਕੀਤੀਆਂ ਹੋਣਗੀਆਂ, ਪਰ ਇੱਕ ਗੱਲ ਮੈਂ ਮਾਣ ਦੇ ਨਾਲ ਕਹਿਣਾ ਕਿ ਮੈਂ ਅੱਜ ਤੱਕ ਕਿਸੇ ਲੰਡੀ ਬੁੱਚੀ ਲੀਡਰ ਦਾ ਸਾਥ ਨਹੀਂ ਦਿੱਤਾ। ਤੇ ਫਖਰ ਦੇ ਨਾਲ ਇਹ ਗੱਲ ਕਹਿਣਾ ਵੀ ਅੱਜ ਜੇ ਕਿਸੇ ਦੀ ਸਪੋਰਟ ਦੇ ਵਿੱਚ ਖੜੇ ਆ ਤਾਂ ਸਿੱਖ ਕੌਮ ਦੇ ਜਰਨੈਲ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਲਈ ਖੜੇ ਆ, ਕਿਸੇ ਲੰਡੀ ਪੁੱਚੀ ਦੇ ਲਈ ਨਹੀਂ ਖੜੇ। ਤੇ ਸੰਗਰੂਰ ਵਾਲਿਓ, ਇਹ ਗੱਲ ਤੁਸੀਂ ਤਾਂ ਕੱਲ ਨੂੰ ਮਾਣ ਦੇ ਨਾਲ ਕਹਿ ਸਕਦੇ ਹੋ ਜੇਕਰ ਤੁਸੀਂ ਅੱਜ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਨਾਲ ਖੜੋਗੇ। ਕੋਈ ਝਾੜੂ ਪਾਰਟੀ ਵਾਲਾ ਇਹ ਗੱਲ ਕਹਿ ਸਕਦਾ ਇੰਨੇ ਫਖਰ ਦੇ ਨਾਲ? ਕੋਈ ਕਾਂਗਰਸੀ ਕਹਿ ਸਕਦਾ? ਕੋਈ ਬਾਦਲ ਦਲੀਆ ਕਹਿ ਸਕਦਾ? ਕੋਈ ਭਾਜਪਾ ਵਾਲਾ ਕਹਿ ਸਕਦਾ? ਜਦੋਂ ਮਰਜ਼ੀ ਜਿੱਥੇ ਮਰਜ਼ੀ ਮੇਰੇ ਨਾਲ ਡਿਬੇਟ ਕਰ ਲੈਣ, ਖੁੱਲਾ ਸੱਦਾ ਸਾਰਿਆਂ ਨੂੰ। ਅੱਜ ਆ ਮੀਤ ਹੇਅਰ ਵਰਗੇ ਜਾਂਦੇ ਆ, ਸਵਾਲ ਹੁੰਦੇ ਆ ਕਿ ਨਹੀਂ ਹੁੰਦੇ? ਲਾਹਨਤਾਂ ਪੈਂਦੀਆਂ ਕਿ ਨਹੀਂ ਪੈਂਦੀਆਂ? ਤੇ ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਜਾਂਦੇ ਆ, ਹਰੇਕ ਪਿੰਡ ਫਖਰ ਮਹਿਸੂਸ ਕਰਦਾ, ਲੱਡੂਆਂ ਨਾਲ ਤੋਲਦੇ ਆ। ਕਿਉਂ? ਮਾਣ ਆ ਕਿ ਸਾਡੀ ਖਾਤਰ ਪਿੰਡੇ ਤੇ ਤਸ਼ੱਦਦ ਝੱਲਿਆ। ਅੱਜ ਵੀ ਸਰਦਾਰ ਉਸੇ ਸਟੈਂਡ ਦੇ ਉੱਪਰ ਕਾਇਮ ਆ ਜੋ ਗੱਲਾਂ ਆਖੀਆਂ ਸੀ। ਇਹ ਚੜ੍ਹਦੀ ਕਲਾ ਦੀ ਨਿਸ਼ਾਨੀ ਹੁੰਦੀ ਆ। ਤੇ ਹੁਣ ਫੈਸਲਾ ਤੁਸੀਂ ਕਰ ਲਿਓ, ਪੰਥ ਨੂੰ ਵੋਟਾਂ ਪਾਉਣੀਆਂ ਨੇ ਜਾਂ ਦੁੱਕੀ ਤਿੱਕੀ ਲੀਡਰਾਂ ਨੂੰ ਪਾਉਣੀਆਂ ਨੇ। ਆਪਦੇ ਜਵਾਕਾਂ ਵੱਲ ਜ਼ਰੂਰ ਦੇਖ ਲਿਓ, ਇਹਨਾਂ ਦੇ ਭਵਿੱਖ ਦਾ ਸਵਾਲ ਆ। ਝਾੜੂ ਚੱਪਿਆਂ ਤੇ ਵੀ ਮਾਣ ਕਰਦੇ ਸੀ ਆਪਾਂ ਵੀ ਪਤਾ ਨਹੀਂ ਕੀ ਕਰ ਦੇਣਗੇ ਇਹ। ਇਹਨਾਂ ਨੇ ਤਾਂ ਘਰੋਂ ਨਿਕਲਣਾ ਬੰਦ ਕਰਤਾ, ਇਹ ਤਾਂ ਸਾਡੀਆਂ ਜ਼ਬਾਨਾਂ ਵੱਢਣ ਤੇ ਆ ਗਏ। ਇਹ ਕਹਿੰਦੇ ਤੁਸੀਂ ਸਾਡੀਆਂ ਗਲਤ ਨੀਤੀਆਂ ਦਾ ਵਿਰੋਧ ਕਰਕੇ ਦਿਖਾਓ ਜੇ ਨਾ ਤੁਹਾਡੇ ਤੇ ਐਨ ਐਸ ਏ ਲਾਈ। ਭਗਵੰਤ ਮਾਨ ਕਹਿੰਦਾ ਸੀ ਹਰਾ ਪੈਨ ਚੱਲੂ ਮਜ਼ਦੂਰਾਂ ਦੇ ਲਈ, ਕਿਸਾਨਾਂ ਦੇ ਲਈ। ਸਾਨੂੰ ਕੀ ਪਤਾ ਸੀ ਕਿ ਇਹਦਾ ਹਰਾ ਪੈਨ ਐਨ ਐਸ ਏ ਲਾਉਣ ਦੇ ਲਈ ਚੱਲੂ। ਕੋਈ ਵੀ ਇੱਕ ਵੀ ਲੀਡਰ ਮੈਨੂੰ ਦੱਸ ਦਿਓ ਤੁਸੀਂ ਜਿਹਦੇ ਹੱਕ ਦੇ ਵਿੱਚ ਹੋਰ ਧਰਮਾਂ ਦੀ ਕਮਿਊਨਿਟੀ ਆਈ ਹੋਵੇ। ਅੱਜ ਮੁਸਲਮਾਨ ਭਰਾ ਠੋਕ ਕੇ ਕਹਿੰਦੇ ਆ, ਕਹਿੰਦੇ ਪਾਰਲੀਮੈਂਟ ਦੀਆਂ ਪੌੜੀਆਂ ਚਾੜਾਂਗੇ ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ। ਕਿਉਂ? ਕਿਉਂਕਿ ਹਮੇਸ਼ਾ ਠੋਕ ਕੇ ਗੱਲ ਕਰਦੇ ਆ, ਚਾਹੇ ਹਿੰਦੂ ਨਾਲ ਧੱਕਾ ਹੋਵੇ, ਚਾਹੇ ਮੁਸਲਮਾਨ ਨਾਲ ਧੱਕਾ ਹੋਵੇ, ਚਾਹੇ ਈਸਾਈ ਨਾਲ, ਚਾਹੇ ਸਿੱਖ ਨਾਲ, ਠੋਕ ਕੇ ਗੱਲ ਕਰਦੇ ਆ। ਮੈਂ ਪਰਸੋਂ ਵੀ ਚਾਰ ਪੰਜ ਗੱਲਾਂ ਗਿਣਾਈਆਂ ਸੀ। ਇਹੀ ਸਾਨੂੰ ਗੱਲਾਂ ਨੂੰ ਚੇਤੇ ਰੱਖਣਾ ਚਾਹੀਦਾ ਤੇ ਸਮਝ ਜਾਣਾ ਚਾਹੀਦਾ।
ਦਿੱਲੀ ਦੇ ਲਾਲ ਕਿਲੇ ਦੇ ਉੱਪਰ ਦੀਪ ਸਿੱਧੂ ਨੇ ਨਿਸ਼ਾਨ ਝੁਲਾਇਆ ਤਾਂ ਹੱਕ ਦੇ ਵਿੱਚ ਸਭ ਤੋਂ ਪਹਿਲਾਂ ਕੌਣ ਆਏ? ਸਰਦਾਰ ਸਿਮਰਨਜੀਤ ਸਿੰਘ ਮਾਨ। ਬਾਕੀ ਪਾਰਟੀਆਂ ਨੇ ਵਿਰੋਧ ਕੀਤਾ, ਕੀਤਾ ਕਿ ਨਹੀਂ ਕੀਤਾ? ਅੰਮ੍ਰਿਤਪਾਲ ਸਿੰਘ ਖਾਲਸਾ, ਉਹਦੇ ਉੱਪਰ ਐਨ ਐਸ ਏ ਲੱਗੀ, ਹੱਕ ਦੇ ਵਿੱਚ ਆਏ ਸਰਦਾਰ ਸਿਮਰਨਜੀਤ ਸਿੰਘ ਮਾਨ। ਭਾਨਾ ਸਿੱਧੂ ਚੋਰੀ ਦਾ ਝੂਠਾ ਇਲਜ਼ਾਮ ਲਾਇਆ, ਹੱਕ ਦੇ ਵਿੱਚ ਆਏ ਸਰਦਾਰ ਸਿਮਰਨਜੀਤ ਸਿੰਘ ਮਾਨ। ਲੱਖੇ ਸਿਧਾਣੇ ਦੇ ਚੱਟੇ ਦਾ ਪਰਚਾ ਪਾਇਆ, ਹੱਕ ਦੇ ਵਿੱਚ ਆਏ ਸਰਦਾਰ ਸਿਮਰਨਜੀਤ ਸਿੰਘ ਮਾਨ। ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਕਿਸਾਨਾਂ ਮਜ਼ਦੂਰਾਂ ਤੇ ਤਸ਼ੱਦਦ ਹੋਇਆ, ਸਭ ਤੋਂ ਪਹਿਲਾਂ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ। ਸ਼ੇਰ ਮੁਹੰਮਦ ਖਾਨ ਨੇ ਛੋਟੇ ਸਾਹਿਬਜ਼ਾਦਿਆਂ ਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਮਾਰਿਆ, ਅੱਜ ਤੱਕ ਸਿੱਖ ਕੌਮ ਨੇ ਚੇਤੇ ਰੱਖਿਆ। ਪਰ ਸਾਡੇ ਆਪਦੇ ਬੰਦੇ ਆ ਖਹਿਰੇ ਵਰਗੇ, ਜਦੋਂ ਖਹਿਰੇ ਦੇ ਘਰੇ ਪੁਲਿਸ ਆਈ, ਖਹਿਰੇ ਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਮਾਰਿਆ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ, ਤੇ ਅੱਜ ਉਹ ਭੁੱਲਿਆ ਫਿਰਦਾ, ਅੱਜ ਉਹੀ ਬੰਦਾ ਵਿਰੁੱਧ ਚੋਣ ਲੜਦਾ। ਸੋ ਇੱਥੋਂ ਹੁਣ ਤੁਸੀਂ ਆਪ ਸਿਆਣੇ ਹੋ ਤੇ ਤੁਸੀਂ ਵੀ ਜ਼ਰੂਰ ਇਹਨਾਂ ਗੱਲਾਂ ਨੂੰ ਸੋਚਿਓ। ਤੇ ਮੈਂ ਮੁੱਕਦੀ ਗੱਲ ਇਹੀ ਕਰਨੀ ਆ, ਅਖੀਰਲੀ ਗੱਲ, ਕਿ ਦਾਗ ਨਾ ਭਾਈ ਸੰਗਰੂਰ ਵਾਲਿਓ ਤੁਸੀਂ ਆਪਦੇ ਮੱਥੇ ਤੇ ਮੜ੍ਹ ਲਿਓ, ਕਿਉਂਕਿ ਬਾਅਦ ਦੇ ਵਿੱਚ ਕੀ ਪਤਾ ਮੌਕਾ ਮਿਲੇ ਜਾਂ ਨਾ ਮਿਲੇ ਧੋਣ ਦਾ। ਮੈਂ ਬੇਨਤੀ ਕਰਦਾ ਦੋਨੇ ਹੱਥ ਜੋੜ ਕੇ, ਦੀਪ ਸਿੱਧੂ ਬਾਈ ਵੀ ਇਹੀ ਗੱਲਾਂ ਕਹਿੰਦਾ ਹੁੰਦਾ ਸੀ ਕਿ ਪੰਥ ਦਾ ਮਿਹਣਾ ਨਾ ਲੈ ਲਿਓ, ਇਹ ਸਦੀਆਂ ਤੱਕ ਸਾਥ ਨਹੀਂ ਛੱਡਦਾ ਹੁੰਦਾ। ਬਾਕੀ ਭਾਈ ਤੁਸੀਂ ਸਿਆਣੇ ਹੋ, ਸਮਝਦਾਰ ਹੋ, ਇੰਨੀਆਂ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ। ਹੋਈਆਂ ਭੁੱਲਾਂ ਦੀ ਖਿਮਾ, ਗੱਜ ਵੱਜ ਕੇ ਬੁਲਾਈਏ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।